ਭਾਵੇਂ ਆਪਣੇ ਦੇਸ਼ ਨੂੰ ਛਿਹੱਤਰ ਸਾਲ ਬੀਤ ਗਏ ਹਨ ਆਜ਼ਾਦ ਹੋਇਆਂ, ਪਰ ਫਿਰ ਵੀ ਅਜੇ ਗਰੀਬੀ ਰੇਖਾ ਦੇ ਵਿੱਚ ਬਹੁਤੇ ਪਰਿਵਾਰ ਹਨ ਜਿਹੜੇ ਅਜੇ ਵੀ ਆਪਣੇ ਦੇਸ਼ ਦੇ ਵਿੱਚ ਗਰੀਬੀ ਦਾ ਜੀਵਨ ਬਸਰ ਕਰ ਰਹੇ ਹਨ। ਅਜਿਹਾ ਹੀ ਮਾਮਲਾ ਜਲਾਲਾਬਾਦ ਦੇ ਲਾਗਲੇ ਪਿੰਡ ਝੁੱਗੇ ਜਵਾਹਰ ਸਿੰਘ ਤੋਂ ਆਇਆ ਹੈ, ਜਿੱਥੋਂ ਦੇ ਵਾਸੀ ਇੱਕ ਪਰਿਵਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹ ਰਿਕਸ਼ਾ ਚਲਾ ਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ ਅਤੇ ਉਸ ਦਾ ਐਕਸੀਡੈਂਟ ਹੋਣ ਕਾਰਨ ਉਸ ਦੀ ਇੱਕ ਲੱਤ ਅਤੇ ਬਾਂਹ ਕੱਟੀ ਗਈ ਸੀ, ਜਿਸ ਕਰਕੇ ਉਹ ਕੋਈ ਭਾਰਾ ਭਾਰੀ ਕਿਸਮ ਦਾ ਕੰਮ ਨਹੀਂ ਕਰ ਸਕਦਾ ਅਤੇ ਤਿੰਨ ਉਸਦੇ ਛੋਟੇ ਛੋਟੇ ਬੱਚੇ ਹਨ ਔਰ ਉਹ ਇੱਕ ਮਕਾਨ ਦੇ ਵਿੱਚ ਰਹਿ ਰਿਹਾ ਜਿਸ ਦੀ ਹਾਲਤ ਕਾਫੀ ਖਸਤਾ ਹੈ, ਜੋ ਕਦੇ ਵੀ ਮਕਾਨ ਡਿੱਗ ਸਕਦਾ ਹੈ ਅਤੇ ਦੀਵਾਰਾਂ ਵਿੱਚ ਦਰਾਰਾਂ ਆ ਚੁੱਕੀਆਂ ਹਨ। ਕਿਸੇ ਵੇਲੇ ਵੀ ਇਸ ਮਕਾਨ ਦੀ ਛੱਤ ਅਤੇ ਦੀਵਾਰਾਂ ਡਿੱਗ ਸਕਦੀਆਂ ਹਨ। ਤਾਂ ਜੋ ਉਹਨਾਂ ਦਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ, ਸਰਕਾਰ ਤੋਂ ਉਸ ਨੇ ਮਦਦ ਦੀ ਗੁਹਾਰ ਲਗਾਈ ਹੈ। ਉਹਨਾਂ ਭਗਵੰਤ ਮਾਨ ਔਰ ਵਿਧਾਇਕ ਗੋਲਡੀ ਕੰਬੋਜ ਤੋਂ ਔਰ ਸਮਾਜ ਸੇਵੀਆਂ ਦੇ ਅੱਗੇ ਮੰਗ ਕੀਤੀ ਹੈ ਕਿ ਉਸ ਨੂੰ ਦੀ ਬਣਦੀ ਸਹਾਇਤਾ ਕੀਤੀ ਜਾਵੇ ਔਰ ਸਰਕਾਰੀ ਦਰਬਾਰੇ ਉਸ ਦੀ ਪਹੁੰਚ ਕਰਵਾ ਕੇ ਉਸ ਨੂੰ ਜਿਹੜਾ ਕਿ ਸਰਕਾਰੋਂ ਮਿਲਣ ਵਾਲੀ ਸਹਾਇਤਾ, ਜਿਵੇਂ ਕਿ ਜਿਸ ਤਰ੍ਹਾਂ ਸਰ ਸੈਂਟਰ ਸਰਕਾਰ ਵੱਲੋਂ ਸਕੀਮ ਦੇ ਤਹਿਤ ਇੱਕ ਮਕਾਨ ਦਿੱਤਾ ਜਾਵੇ, ਜਿਹੜਾ ਕਿ ਮੋਦੀ ਸਰਕਾਰ ਵੱਲੋਂ ਵੀ ਦਾਅਵਾ ਕੀਤਾ ਜਾਂਦਾ ਸੀ ਵੀ ਹਰ ਘਰ ਪੱਕਾ ਮਕਾਨ ਬਣਾਇਆ ਜਾਵੇਗਾ, ਪਰ ਅਜੇ ਤੱਕ ਇਸ ਪਰਿਵਾਰ ਨੂੰ ਮਕਾਨ ਨਹੀਂ ਮਿਲਿਆ। ਸੋ ਇਸ ਪਰਿਵਾਰ ਨੇ ਮਕਾਨ ਬਣਾ ਕੇ ਦੇਣ ਦੀ ਮੰਗ ਕੀਤੀ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਤੁਹਾਡਾ?
ਅਸ਼ੋਕ ਕੁਮਾਰ ਜੀ।
ਪਿਤਾ ਦਾ ਕੀ ਨਾਂ ਹੈ?
ਸਨ ਫਨਸਰਾਜ।
ਤੇ ਇਹ ਕਿਹੜਾ ਪਿੰਡ ਤੁਹਾਡਾ?
ਇਹ ਜੀ ਝੁੱਗੇ ਜਵਾਹਰ ਸਿੰਘ ਵਾਲੇ।
ਤੇ ਕੀ ਕਰਦੇ ਹੋ ਤੁਸੀਂ?
ਜੀ ਰਕਸ਼ਾ ਰੁਕਸ਼ਾ ਚਲਾਈਦਾ, ਮਾੜਾ ਮੋਟਾ ਕੋਈ ਪੈਲਸ 'ਚ ਕੰਮ ਕੁਮ ਆ ਜਾਂਦਾ, ਵੇਟਰ ਦਾ ਕੰਮ ਕਰੀਦਾ।
ਤੇ ਇਹ ਮਕਾਨ ਤੁਹਾਡਾ ਕਿੰਨੀ ਦੇਰ ਹੋ ਗਈ ਬਣੇ ਨੂੰ?
ਇਹਨੂੰ ਜੀ ਹੋ ਗਿਆ ਤੀਹ ਸਾਲ ਹੋ ਗਏ।
ਅੱਛਾ, ਤੇ ਕੀ ਹੁਣ ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਪ੍ਰੋਬਲਮ ਭਾਜੀ ਸਾਰੀ ਛੱਤ ਛੁੱਤ ਡਿੱਗਣ ਵਾਲੀ ਹੈ, ਆ ਸਾਰੇ ਬ- ਗਾਡਰ ਗੁਡਰ ਡਿੱਗਣ ਵਾਲੇ ਨੇ, ਤੁਹਾਨੂੰ ਪਤਾ ਹੀ ਹੈ ਭਾਜੀ।
ਤੇ ਬਾਲੇ ਅੱਗੇ ਪਵਾਏ ਨੇ ਤੁਸੀਂ ਬਾਲੇ ਡਿੱਗਣ?
ਬਾਲੇ ਆ ਚਾਰ ਟੁੱਟੇ ਸੀ, ਉਹ ਪਵਾਏ ਨੇ ਚਾਰ ਬਾਲੇ ਭਾਜੀ। ਜਦੋਂ ਬਾਰਿਸ਼ ਆਉਂਦੀ, ਅਸੀਂ ਤਾਂ ਬਾਹਰ ਬੱਚੇ ਲੈ ਕੇ ਬਹਿ ਜੀਦਾ ਬਾਈ, ਡਰਦੇ ਮਾਰੇ ਵੀ ਛੱਤ ਸਾਡੀ ਡਿੱਗ ਨਾ ਪਵੇ।
ਅੱਛਾ, ਤੇ ਅੱਗੇ ਤੁਸੀਂ ਕਿਸੇ ਨੂੰ, ਸਰਪੰਚ ਨੂੰ ਜਾਂ ਕਿਸੇ ਨੂੰ ਕਿਹਾ?
ਬੜਿਆਂ ਨੂੰ ਕਿਹਾ ਭਾਜੀ, ਕੋਈ ਸੁਣਵਾਈ ਨਹੀਂ ਸਾਡੇ ਪਿੰਡ 'ਚ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਅੱਛਾ, ਤੇ ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ?
ਮੰਗ ਸਾਈ ਸਰਕਾਰ ਅੱਗੇ ਇਹੀ ਹੈ ਭਾਜੀ ਵੀ ਸਾਡੇ ਕਮਰੇ ਬਣ ਜਾਣ, ਬਸ ਇਹੀ ਹੈ। ਨਿੱਕੇ ਨਿੱਕੇ ਬੱਚੇ ਨੇ, ਤਿੰਨ ਚਾਰ ਬੱਚੇ ਨੇ। ਮੇਰੀ ਇਹ ਲੱਤ ਟੁੱਟੀ ਹੈ, ਬਾਂਹ ਟੁੱਟੀ ਆ, ਵੇਖ ਲਓ ਭਾਜੀ। ਗੋਲਡੀ ਸਾਹਿਬ ਅੱਗੇ ਬੇਨਤੀ ਹੈ, ਸਮਾਜ ਸੇਵਾ ਅੱਗੇ ਬੇਨਤੀ ਹੈ ਵੀ ਸਾਡੇ ਆ ਕਮਰੇ ਪਾ ਦੇਣ ਬਸ ਜੀ। ਨਿੱਕੇ ਨਿੱਕੇ ਬੱਚੇ ਨੇ ਭਾਜੀ।